ਸਭ ਪੱਕੇ ਸੀ। ਲਾਲੋ ਲਾਲੋ ਲਈ ਮੈਂ ਲੜਿਆ ਸੀ, ਤੁਸੀਂ ਭਾਗੋ ਨੂੰ ਬੰਦੀ, ਭਾਗੋ ਨੂੰ ਜੱਫੀਆਂ ਪਾਈ ਜਾਂਦੇ ਹੋ। ਛੋਟੇ ਅੰਗ ਕਰੇ ਪਾਖੰਡ ਸਮਝਾਇਆ ਸੀ, ਤੁਸੀਂ ਖੁਦ ਹੀ ਪੱਥਰ ਖਾਈ ਜਾਂਦੇ ਹੋ, ਤੁਸੀਂ ਖੁਦ ਹੀ ਪੱਥਰ ਖਾਈ ਜਾਂਦੇ ਹੋ। ਸਿੱਖਿਆ ਮੇਰੀ ਕੋਈ ਮੰਨੀ ਨਾ, ਸਿੱਖਿਆ ਮੇਰੀ ਕੋਈ ਮੰਨੀ ਨਾ, ਪਰ ਮੇਰੇ ਸਿੱਖ ਕਹਾਈ ਜਾਂਦੇ ਹੋ, ਪਰ ਮੇਰੇ ਸਿੱਖ ਕਹਾਈ ਜਾਂਦੇ ਹੋ, ਪਰ ਮੇਰੇ ਸਿੱਖ ਕਹਾਈ ਜਾਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਜਦੋਂ ਤੇਗ ਉੱਤੇ ਢਾਲ ਖੜਕਦੀ, ਮਾਨੋ ਅੰਬਰ ਵਿੱਚ ਬਿਜਲੀ ਕੜਕਦੀ, ਮਾਨੋ ਅੰਬਰ ਵਿੱਚ ਬਿਜਲੀ ਕੜਕਦੀ। ਛਾਤੀ ਵੇਖ, ਛਾਤੀ ਵੇਖ ਡਰਪੋਕਾਂ ਦੀ ਧੜਕਦੀ। ਗਲ ਮੋਹਰੇ ਲੈ ਲਏ ਸਿੰਘਾਂ ਨੇ ਯਾਰਾਂ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ, ਆਦਿ ਸੱਚ ਜੁਗਾਦਿ ਸੱਚ ਹੈ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਬਹੁਤਿਆਂ ਦਾ ਹੁਣ।
ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਜੀ ਫਤਿਹ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ
ਕਰਮਾਂ ਵਾਲੀ ਏ, ਜਿਨ ਮਰਦ ਸੂਰਮਾ ਜਣਿਆ ਏ, ਮੈਂ ਕੀਹਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ, ਮਾੜੇ ਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਕੋਲ ਤੇਗ ਫੜ ਕੇ, ਆਪਣੇ ਤੋਂ ਆਪਣੇ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਤਾਂ ਪਹਾੜ ਨਾ ਪੂਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਵਾਹਿਗੁਰੂ ਜਪੀਏ ਕਦੇ ਵੀ।
ਇਸ ਗੋਲੇ ਤੇਗ ਫੜ ਕੇ ਸਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਓ ਮੰਨੇਗਾ, ਜਾਤ ਅਪਮਾਨੀਆਂ ਦੀ ਧੌਣ ਭੰਨੇਗਾ। ਨਾਹੀ ਡਰੂ, ਨਾਹੀ ਧਾਬੇ ਮਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਚੜ੍ਹਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਤੁਰ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ।
ਦੀ ਸਵੇਰ ਚੜ੍ਹੇ ਫੌਜਾਂ ਦੇ ਹਨੇਰ, ਉਹਨਾਂ ਨੇ ਗੋਲੇ ਦਿੱਤੇ ਫੇਰ। ਅੰਮ੍ਰਿਤ ਵੇਲੇ ਅਕਾਲ ਤਖਤ ਤੇ ਖੂਨ ਡੋਲ੍ਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਗੁਜਰੀ ਕਰਮਾਂ ਵਾਲੀ ਹੈ, ਜਿਸ ਮਰਦ ਸੂਰਮਾ ਜਣਿਆ ਹੈ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਹੈ। ਭਾਰਤ ਦੀ ਇੱਜ਼ਤ ਰਾਖੀ ਲਈ ਏ ਸਾਰਾ ਹੀ ਪਰਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਸੱਧਰਾਂ ਦੇ ਬਾਗ ਬਗੀਚੇ ਚੋਂ ਬਿਨ ਕਤਰਾਂ ਤੋਂ ਹੀ ਮੁਰਝਾ ਗਏ ਸੀ, ਤੇ ਆਈਆਂ ਕਿਰਨਾਂ ਨੂਰ ਦੀਆਂ ਫੁੱਲਾਂ ਦੇ ਜੋਬਨ ਛਾ ਗਏ ਸੀ। ਘਰ ਪਹੁੰਚੇ ਤੀਰ ਫਕੀਰਾਂ ਦੇ, ਰਹਿਮਤ ਨਾਲ ਧਰਮ ਨਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਫੜਿਆ ਤੀਰ ਡਰਾਵੇ ਵੈਰੀ ਨੂੰ, ਗਲ ਵਿੱਚ ਪਿਸਤਲ, ਹੱਥ ਵਿੱਚ ਫੜਿਆ ਤੀਰ ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਹਾਲੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ, ਸੱਸਾ।
ਵਾਹਿਗੁਰੂ ਜੀ ਕੀ ਫਤਿਹ। ਸਭ ਤੇਰੇ ਪੁੱਤਰ ਨੇ, ਆ ਜਾਓ ਸਾਡੀ ਫੌਜ ਅਕਾਲੀ। ਦੋਨਿਆਂ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ। ਸਭ ਤੇਰੇ ਪੁੱਤਰ ਨੇ, ਆ ਜਾਓ ਸਾਡੀ ਫੌਜ ਅਕਾਲੀ। ਦੋਨਿਆਂ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ। ਜੰਝ ਚੜ੍ਹਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦੁਮਾਲੇ। ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ। ਪੁੱਤ ਤੇਰੇ ਸਾਹਿਬ ਕੁਰੇ ਨਿਹੰਗ ਸਿੰਘ ਚੱਕਰ ਦੁਮਾਲਿਆਂ ਵਾਲੇ।
ਬੱਚਾ ਕਵਿਤਾ ਸਰਵਣ ਕਰਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹਮੰਦਾ ਪੁਰਫਰੇ। ਹੋ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ। ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਕਿਸਮ ਹੈ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ। ਦੇਖ ਮੇਰੇ ਦਿਲ ਦੀ ਰੰਗਤ ਦਾ, ਪੈਰਾਂ ਦੇ ਹੇਠਾਂ ਅੱਗ ਐਸੀ ਬਲਣੀ, ਦਿਸਣ ਤੇਰੀ ਸਲਤਨਤ ਤੇ ਬਾਦਸ਼ਾਹੀ ਗਾਲਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦੇ ਜ਼ੋਰਾਵਰ ਤੇ ਫਤਿਹ ਜੀ, ਗੁਰੂ ਗੋਬਿੰਦ ਜੀ ਦੇ ਪਰਛਾਵੇਂ, ਦਾਦੀ ਗੁਜਰੀ ਜੀ ਦੇ ਦੁਲਾਰੇ, ਨਿੱਕੀਆਂ ਜਿੰਦਾਂ ਵੱਡੇ ਹੌਸਲੇ, ਸਰਸਾ ਨਦੀ ਕਿਨਾਰੇ ਵਿਛੜੇ ਨਾਲੋਂ ਪਰਿਵਾਰ, ਮਾਤਾ ਗੁਜਰੀ ਨਾਲ ਰਹਿ ਗਏ ਦੋਵੇਂ ਛੋਟੇ ਲਾਲ। ਵਜ਼ੀਰ ਖਾਨ ਨੇ ਮੌਕਾ ਮਿਲਣ ਤੇ ਕਰ ਲਿਆ ਉਹਨਾਂ ਨੂੰ ਗ੍ਰਿਫਤਾਰ। ਨਾ ਡਰੇ ਨਾ ਡੋਲੇ ਛੋਟੇ ਸਾਹਿਬਜ਼ਾਦੇ। ਮੁਸਲਿਮ ਧਰਮ ਅਪਣਾਉਣ ਤੋਂ ਕੀਤਾ ਇਨਕਾਰ, ਨੀਹਾਂ ਵਿੱਚ ਚਿਣਵਾਉਣ ਦਾ ਸੀ ਹੁਕਮ ਹੋਇਆ। ਬੁਲੰਦ ਹੌਸਲੇ ਬੱਚੇ ਭਾਵੇਂ ਮਾਸੂਮ ਸੀ, ਧਰਮ ਦੀ ਖਾਤਰ ਗਏ ਸੀ ਜਿੰਦ ਵਾਰ। ਇਹਨਾਂ ਮਹਾਨ ਸ਼ਹਾਦਤਾਂ ਨੂੰ ਸਜਦਾ ਕਰਦਾ ਕੁੱਲ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ।
ਆਧਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕੀ ਫਤਿਹ। ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੇ ਜਾ ਐਸੇ ਬੁਝੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਹਾਉ। ਸੋਇ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਕੂਲ ਅੰਦਰ ਮੈਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਸੋਭਾ ਸੁਣ ਕੇ ਮੈਂ ਦਾਖਲ ਆਣ ਹੋਇਆ, ਦੇਣੇ ਪੈਣਗੇ 20 ਤੇ 30 ਕੋਈ ਨਾ। ਐਸੀ ਜੱਗ ਤੇ ਕਾਇਮ ਮਿਸਾਲ ਕੀਤੀ, ਜਿਹਦੀ ਦੁਨੀਆ ਤੇ ਕਰਦਾ ਰੀਸ ਕੋਈ ਨਾ। ਝਾਤੀ ਮਾਰੀ ਮੈਂ ਜਦੋਂ ਜਮਾਤ ਅੰਦਰ, ਝਾਤੀ ਮਾਰੀ ਮੈਂ ਜਦੋਂ ਜਮਾਤ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ, ਘਰ ਸੱਤਵਾਂ, ਮਹੱਲਾ ਪੰਜਵਾਂ। ਹਰਿ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੱਤੀ ਤਵੀ ਤੇ ਬੈਠ ਕੇ ਵੀ ਵਾਹਿਗੁਰੂ ਦਾ ਜਾਪ ਉਚਾਰ ਗਏ। ਅੱਗ ਵਿੱਚ ਮੱਚਦੀ ਤਵੀ ਤੇ ਵੀ ਸੀਨੇ ਠੰਡਕ ਉਤਾਰ ਗਏ। ਇੱਕ ਨੀਂਹ ਰਖਾ ਹਰਿਮੰਦਰ ਸਾਹਿਬ ਦੀ, ਉੱਤੇ ਸ਼ਹਾਦਤਾਂ ਦਾ ਮਹਿਲ ਉਸਾਰ ਗਏ। ਐਸੀ ਨਿਸ਼ਠਾ ਦੇਖ ਗੁਰਾਂ ਦੀ, ਜ਼ਾਲਮ ਨਾਮ ਸਤਿਗੁਰਾਂ ਦਾ ਪੁਕਾਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ।
ਤੁਸੀਂ ਆਣ ਖੱਖੇ ਸੱਚੇ ਪਾਤਸ਼ਾਹ ਜੀ। ਜਿਹੜੇ ਥਾਵਾਂ ਤੇ ਰੱਖੇ ਪੈਰ ਤੁਸੀਂ, ਉਸ ਥਾਵਾਂ ਤੇ ਵਰਤੇ ਤੇਗ। ਨਾਨਕ ਆਰ ਨਾਨਕ ਪਾਰ ਨਾਨਕ ਸਭ ਥਾਂ ਹੇਠਾਂ ਸਭ ਥਾਂ ਏਕ ਓੰਕਾਰ ਨਾਨਕ ਆਰ ਨਾਨਕ।
ਗੁਰ ਸਿੱਖ ਮੇਰੀ ਮਾਂ।
ਗੁਰੂ ਨਾਨਕ ਤੋਂ ਪੁੱਛ ਚੰਨ ਵੇ।
ਥੋੜਾ ਖੋਲ ਸਮਝਾ ਦੇਖਾਂ।
ਸਦਾ ਜਪ ਗੁਰੂ ਧੰਨ ਧੰਨ ਵੇ।
ਥੋੜਾ ਖੋਲ ਸਮਝਾ ਦੇਖਾਂ।
ਸਦਾ ਜਪ ਗੁਰੂ ਧੰਨ ਧੰਨ ਵੇ।
ਕਿਵੇਂ ਗੁਰੂ ਨੂੰ ਰਜਾਵਾਂ ਮਾਂ।
ਗੁਰੂ ਅੰਗਦ ਤੋਂ ਪੁੱਛ ਚੰਨ ਵੇ।
ਕਿੰਨੇ
ਕੇ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸੱਚ ਨਾਮ ਅੱਜ ਹੈ ਜੁਝਾਰੂ।
ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਉਹ ਮੰਨੇਗਾ, ਜਾਤ ਅਪਮਾਨੀਆਂ ਦੀ ਧੌਣ ਭੰਨੇਗਾ। ਨਾ ਹੀ ਡਰੂ ਨਾ ਹੀ ਤਾਨੇ ਮਾਰੂ ਖਾਲਸਾ, ਸ਼ੇਰਾਂ ਵਾਂਗੂ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਕੀ ਫਤਿਹ। ਮੁਖ ਮੋੜੀ ਨਾ ਦਿਲ ਤੋੜੀ ਨਾ ਰੱਖ ਪਿਆਰ ਮੁਹੱਬਤ ਗੋਰੀ ਨੂੰ। ਤੇਰੇ ਨੈਣ ਕਿਸੇ ਅਤਿ ਸੁੰਦਰ ਨੇ। ਤਕਨੀ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਬਹੁਤ ਬੱਚਿਆਂ ਨੇ ਕਵਿਤਾਵਾਂ, ਕਵਿਸ਼ਰੀਆਂ ਸੁਣਾਈਆਂ, ਮੈਨੂੰ ਬਹੁਤ ਵਧੀਆ ਲੱਗਾ। ਹੁਣ ਮੈਂ ਤੁਹਾਨੂੰ ਇੱਕ ਭਗਤ ਦੀ ਸਾਖੀ ਸੁਣਾਉਣ ਲੱਗਾ ਹਾਂ, ਜੋ ਗੁਰਬਾਣੀ ਦੀਆਂ ਤੁਕਾਂ ਦੇ ਵਿੱਚ ਹੈਗੀ ਆ, ਰੂਪ ਦੇ ਵਿੱਚ ਹੈਗੀ ਆ। ਇਹ ਗੁਰਬਾਣੀ ਦੀਆਂ ਤੁਕਾਂ 1164 ਅੰਕ ਦੇ ਉੱਤੇ ਸੁਸ਼ੋਭਿਤ ਹੈਗੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗੀਆਂ। ਇਹ ਭਗਤ ਨਾਮਦੇਵ ਜੀ ਨੇ ਤੁਕਾਂ ਆਪਣੀਆਂ ਲਿਖੀਆਂ ਨੇ, ਹੱਡ ਬੀਤੀ ਦੱਸੀ ਹੈਗੀ ਹੈ ਇਹਨਾਂ ਤੁਕਾਂ ਦੇ ਵਿੱਚ। ਉੱਥੇ ਲਿਖਿਆ ਹੋਇਆ ਹੈ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਦਿਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚਲਿਓ ਪਲਟਾਏ, ਦੇਹੁਰੈ ਪਾਛੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਇਹ ਸਾਖੀ ਨੂੰ ਮੈਂ ਹੁਣ ਥੋੜਾ ਸੰਖੇਪ ਕਰਕੇ ਦੱਸ ਦਿੰਦਾ। ਭਗਤ ਨਾਮਦੇਵ ਜੀ ਦਾ ਜਿਹੜਾ ਜਨਮ ਹੈਗਾ ਆ, 1270 ਈਸਵੀ ਦੇ ਵਿੱਚ ਨਰਸੀ ਨਾਮਦੇਵ ਵਿਖੇ ਹੋਇਆ, ਜਿਹੜਾ ਕਿ ਹੁਣ ਮਹਾਰਾਸ਼ਟਰ ਦੇ ਵਿੱਚ ਹੈਗਾ। ਉਹਨਾਂ ਦੇ ਘਰ ਦੇ ਲਾਗੇ ਇੱਕ ਸ਼ਿਵ ਮੰਦਿਰ ਹੁੰਦਾ ਸੀ, ਜਿਹੜਾ ਕਿ 5500 ਸਾਲ ਪੁਰਾਣਾ ਮੰਦਿਰ ਹੈ। ਉੱਥੇ ਬਹੁਤ ਸਾਰੇ ਪੰਡਤ ਜਿਹੜੇ ਆ ਪੂਜਾ ਕਰਨ ਜਾਂਦੇ ਸੀ। ਭਗਤ ਜੀ ਉੱਥੇ ਚਲੇ ਗਏ ਕਿਉਂਕਿ ਉਹ ਵੀ ਭਗਤੀ ਕਰਨਾ ਚਾਹੁੰਦੇ ਸੀਗੇ, ਪਰ ਉਹਨਾਂ ਦੀ ਜਿਹੜੀ ਜਾਤ ਨੀਵੀਂ ਹੋਣ ਕਰਕੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ। ਭਗਤ ਨਾਮਦੇਵ ਜੀ ਫਿਰ ਉਹ ਦੇਹੁਰੇ ਦੇ ਪਿੱਛੇ ਜਾ ਕੇ ਬੈਠ ਗਏ।
ਜਦੋਂ ਉਹ ਭਗਤੀ ਕਰਨ ਲੱਗੇ ਤੇ ਰੱਬ ਦੀ ਉਹਨਾਂ ਦੇ ਉੱਤੇ ਇੰਨੀ ਜ਼ਿਆਦਾ ਕਿਰਪਾ ਹੋਈ ਕਿ ਉਹਨਾਂ ਨੇ ਪੂਰਾ ਦੇਹੁਰਾ ਹੀ ਘੁਮਾ ਦਿੱਤਾ ਉਹਨਾਂ ਦੇ ਵੱਲ। ਤੇ ਜਦੋਂ ਉਹਨਾਂ ਨੇ ਪੰਡਤਾਂ ਨੇ ਵੇਖਿਆ ਤਾਂ ਉਦੋਂ ਭਗਤ ਨਾਮਦੇਵ ਜੀ ਨੂੰ ਉਹਨਾਂ ਨੇ ਨਮਸਕਾਰ ਕੀਤੀ। ਇਹ ਮੈਂ ਤੁਹਾਨੂੰ ਸਾਖੀ ਸੁਣਾਉਣਾ ਚਾਹੁੰਦਾ ਸੀ। ਹੁਣ ਸਾਖੀ ਦੀ ਇੱਕ ਸਿੱਖਿਆ ਵੀ ਹੁੰਦੀ ਆ। ਹੁਣ ਮੈਂ ਤੁਹਾਨੂੰ ਸਿੱਖਿਆ ਦੱਸਦਾ ਕੀ ਹੈਗੀ ਆ। ਸਿੱਖਿਆ ਇਹ ਹੈਗੀ ਆ ਕਿ ਜਿੱਦਾਂ ਭਗਤ ਨਾਮਦੇਵ ਜੀ ਨੇ ਭਗਤੀ ਕੀਤੀ ਹੈਗੀ ਆ ਨਾ, ਉੱਦਾਂ ਹੀ ਸਾਨੂੰ ਵੀ ਭਗਤੀ ਕਰਨੀ ਚਾਹੀਦੀ ਹੈਗੀ ਆ। ਕਿਉਂਕਿ ਭਗਤ ਨਾਮਦੇਵ ਜੀ ਦੀ ਉਦਾਹਰਨ ਜਿੱਦਾਂ ਵੇਖੀਏ, ਭਗਤ ਨਾਮਦੇਵ ਜੀ ਨੂੰ, ਉਹ ਰੱਬ ਦੇ ਨਾਲ ਬਹੁਤ ਕਰੀਬ ਸੀਗੇ। ਤੇ ਇਸ ਤਰ੍ਹਾਂ ਸਾਨੂੰ ਵੀ ਉਹਨਾਂ ਦੇ ਵਾਂਗੂ ਭਗਤੀ ਕਰਨੀ ਚਾਹੀਦੀ ਤਾਂ ਕਿ ਰੱਬ ਦੀ ਸਾਡੇ ਉੱਤੇ ਕਿਰਪਾ ਹੋ ਸਕੇ। ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਹੋਇਆ ਸੁਖਮਨੀ ਸਾਹਿਬ 'ਚ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੈ ਮੂਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਭੈਰੋ ਮਹੱਲਾ ਪੰਜਵਾਂ। ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਬੇਨਤੀ ਹੈ ਜੀ, ਇਹਨਾਂ ਬੱਚਿਆਂ ਨੂੰ ਲਿਖ ਕੇ ਨਹੀਂ ਦਿੱਤਾ ਗਿਆ ਸ਼ਬਦ। ਨਾ ਇਹਨਾਂ ਬੱਚਿਆਂ ਨੇ ਲਿਖ ਕੇ ਪੜ੍ਹਿਆ, ਨਾ ਇਹਨਾਂ ਨੇ ਕਿਸੇ ਤੋਂ ਲਿਖਵਾਇਆ। ਲਿਖਵਾਇਆ ਜੀ ਘਰੇ ਜਾ ਕੇ ਕਿਸੇ ਨੇ? ਨਹੀਂ। ਤੁਹਾਡੇ ਕੋਲੋਂ ਕਿਸੇ ਨੇ ਸ਼ਬਦ ਲਿਖਾਇਆ ਹੋਵੇ? ਇਹਨਾਂ ਬੱਚਿਆਂ ਨੇ ਸਿਰਫ ਇੱਥੇ ਸੁਣਿਆ ਜੀ। ਸੁਣਨ ਦਾ ਕਿੰਨਾ ਅਸਰ ਹੁੰਦਾ ਹੈ ਜੀ। ਹੁਣ ਵੇਖੋ ਜੀ, ਇਹਨਾਂ ਬੱਚਿਆਂ ਦੇ ਵਿੱਚ ਹੀ ਕਈ ਉਹ ਬੱਚੇ ਨੇ।
ਕੀ ਫਤਿਹ। ਨੰਨਿਆਂ ਨੰਨਿਆਂ ਦੂਤਾਂ ਨੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰਨਾ ਕੋਈ, ਲਾਲਚ ਨੂੰ ਹੰਕਾਰ ਦੇ, ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜਾਂ ਦਾ, ਤੁਰੇ ਜਾਂਦੇ ਗੁਰੂਆਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਾ।
ਨਵਨੀਤ ਕੌਰ, ਗੁਰਜਿੰਦਰ ਸਿੰਘ।
ਜਿਹੜੇ ਬੱਚੇ ਦਾ ਨਾਮ ਬੋਲਿਆ।
ਬਣਾ ਲੈਣਾ ਮਾੜੀ ਮਾੜੀ ਵੀਡੀਓ ਬਣਾ ਲੈਂਦੇ ਆ।
ਸਮਰਜੋਤ ਸਿੰਘ। ਹਾਂਜੀ, ਬੋਲ। ਸਮਰਜੋਤ ਸਿੰਘ। ਨਵਰੀਤ ਕੌਰ ਸਪੁੱਤਰੀ ਸੁਰਜੀਤ ਸਿੰਘ। ਹਰਜੀਤ ਕੌਰ ਸਪੁੱਤਰੀ ਬਲਜੀਤ ਸਿੰਘ। ਸਿਮਰਨਜੀਤ ਕੌਰ ਸਪੁੱਤਰੀ ਗੁਰਮੀਤ ਸਿੰਘ। ਸੁਖਮਨਜੀਤ ਕੌਰ ਸਪੁੱਤਰੀ ਗੁਰਮੀਤ ਸਿੰਘ।
ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਹੋ, ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤਿਆਂ ਚਮਕੌਰ ਗੜ੍ਹੀ ਵਿੱਚ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ।
ਮਹਾਰਾਜ ਦਾ ਕੋਟਨ ਕੋਟ ਧੰਨਵਾਦ ਹੈ, ਜਿਹੜੀ ਇਹ ਧਰਮ ਪ੍ਰਚਾਰ ਵਾਸਤੇ ਚਲਾਈ ਹੋਈ ਮੁਹਿੰਮ, ਧਾਰਮਿਕ ਸਮਾਗਮ ਬੱਚਿਆਂ ਦੇ ਨਾਲ ਜਿਹੜੇ ਛੁੱਟੀਆਂ ਦੇ ਵਿੱਚ ਅਸੀਂ ਸ਼ੁਰੂ ਕੀਤਾ ਹੈ ਸ਼੍ਰੋਮਣੀ ਕਮੇਟੀ ਵੱਲੋਂ ਕਿ ਬੱਚਿਆਂ ਨੂੰ ਗੁਰਬਾਣੀ ਤੋਂ ਜਾਣੂ ਕਰਾਇਆ ਜਾਏ, ਗੁਰੂਆਂ ਦੇ ਨਾਵਾਂ ਤੋਂ ਜਾਣੂ ਕਰਾਇਆ ਜਾਵੇ।
ਔਰ ਗੁਰੂ ਦੇ ਸਨਮੁਖ ਹੋ ਕੇ ਰੋਜ਼ ਬੱਚੇ ਜਿਹੜੇ ਹੈ ਮੱਥਾ ਟੇਕ ਸਕਣ, ਗੁਰਬਾਣੀ ਪੜ੍ਹ ਸਕਣ, ਟ੍ਰੇਨਿੰਗ ਦਿੱਤੀ ਜਾਏ, ਸਹੀ ਸੰਖਿਆ ਦਿੱਤੀ ਜਾਵੇ, ਤਾਂ ਕਿ ਆਉਣ ਵਾਲੀ ਪਨੀਰੀ ਸਾਡੀ ਗੁਰੂ ਮਹਾਰਾਜ ਨੂੰ ਸਮਰਪਿਤ ਹੋਵੇ। ਪ੍ਰੋਗਰਾਮ ਬਣਾਇਆ। ਇਹ ਪਹਿਲੀਆਂ ਪਨੀਰੀਆਂ ਜਿਹੜੀਆਂ ਨੇ, ਨਸ਼ਿਆਂ ਵਿੱਚ ਬਹੁਤ ਸਾਰੀ ਗਿਣਤੀ ਰੁੜ ਚੁੱਕੀ ਹੈ। ਉਹਦੀ ਰੁਕਾਵਟ ਵਾਸਤੇ ਇਹੋ ਹੀ ਪ੍ਰੋਗਰਾਮ ਹੈ ਕਿ ਅਸੀਂ ਛੋਟੇ ਬੱਚਿਆਂ ਨੂੰ ਗੁਰੂ ਨਾਲ ਜੋੜੀਏ, ਉਹ ਗੁਰਬਾਣੀ ਦਾ ਪਾਠ ਕਰਨ ਵਾਸਤੇ ਰੋਜ਼ ਇਹਨਾਂ ਨੂੰ ਲਾਈਏ, ਅੰਮ੍ਰਿਤ ਛਕਾਈਏ, ਗੁਰੂ ਵਾਲੇ ਬਣ ਜਾਣ। ਹੋਰ ਕੋਈ ਸਰਕਾਰ, ਕੋਈ ਸਿਸਟਮ ਨਹੀਂ ਜਿਹੜੀ ਆਉਣ ਵਾਲੀ ਪਨੀਰੀ ਉਹਨੂੰ ਨਸ਼ਿਆਂ ਤੋਂ ਰੋਕਿਆ ਜਾ ਸਕੇ। ਇੱਕੋ ਹੀ ਇੱਕ ਤਰੀਕਾ, ਨਹੀਂ ਤਾਂ ਇੱਕ ਇੱਕ ਬੱਚਾ, ਇੱਕ ਇੱਕ ਪੁੱਤਰ ਹੈ, ਇੱਕ ਇੱਕ ਭਰਾ ਹੈ, ਉਹ ਨਸ਼ਿਆਂ ਦੀ ਭੇਟ ਚੜ੍ਹ ਰਿਹਾ ਹੈ। ਭੈਣਾਂ ਤੇ ਮਾਵਾਂ ਮਾਪੇ ਕੁਰਲਾਉਂਦੇ ਵੇਖੇ ਨਹੀਂ ਜਾਂਦੇ। ਬਹੁਤ ਸਾਰੀ ਸੰਗਤ, ਕੋਈ ਕਦੀ ਕੋਈ ਆ ਜਾਂਦਾ, ਇਹਨੂੰ ਥਾਣੇ ਫੜਾਓ, ਇਹ ਸੂਤਰ ਨਹੀਂ ਹੋ ਰਿਹਾ। ਇਹਨੂੰ ਕੋਈ ਦਵਾਈ ਦਵਾ ਦਿਓ, ਇਹ ਸੂਤਰ ਨਹੀਂ ਹੋ ਰਿਹਾ। ਅਖੀਰ ਜ਼ਿੰਦਗੀ ਕਿੰਨੀ ਹੈ ਜਵਾਨ ਪੁੱਤਰ ਦੀ? 3 ਸਾਲ ਤੋਂ ਬਾਅਦ ਜਿਹੜੀਆਂ ਭੈੜੇ ਨਸ਼ੇ ਨੇ ਉਹ ਲਾ ਲੈਂਦਾ ਜਦੋਂ ਨੌਜਵਾਨ, ਇਹਦੋਂ ਬਾਅਦ ਜ਼ਿੰਦਗੀ ਨਹੀਂ ਹੈ, ਫਿਰ ਦੁੱਖ ਹੁੰਦਾ ਹੈ। ਉਸ ਵਾਸਤੇ ਅਸੀਂ ਪ੍ਰੋਗਰਾਮ ਬਣਾਇਆ ਕਿ ਪਿੰਡ ਪਿੰਡ ਜਾ ਕੇ ਛੋਟੀ ਪਨੀਰੀ ਨੂੰ ਰੋਕਤਾ ਜਾਵੇ, ਤਾਂ ਕਿ ਆਉਣ ਵਾਲੀਆਂ ਕੁੱਖਾਂ ਜਿਹੜੀਆਂ ਹਰੀਆਂ ਰਹਿ ਸਕਣ। ਸਾਡੀ ਬਦਕਿਸਮਤੀ ਇਹ ਹੈ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬ ਤੇ ਗੁਰੂਆਂ ਪੀਰਾਂ ਦਾ ਪ੍ਰਚਾਰ ਰਿਹਾ, ਜ਼ੁਲਮ ਦੇ ਖਿਲਾਫ ਲੜਦੇ ਰਹੇ, ਗਲਤ ਨੂੰ ਗਲਤ ਕਹਿੰਦੇ ਰਹੇ, ਠੀਕ ਨੂੰ ਠੀਕ ਕਹਿੰਦੇ ਰਹੇ ਸਾਡੇ ਗੁਰੂ ਸਾਹਿਬਾਨ। ਤੇ ਫਿਰ ਜੰਗਾਂ ਵੀ ਲੜੀਆਂ ਉਹਨਾਂ ਜਰਵਾਣਿਆਂ ਦੇ ਖਿਲਾਫ ਜਿਹੜੇ ਲੋਕਾਂ ਨੂੰ ਜਬਰੀ ਆਪਣੇ ਧਰਮਾਂ ਵਿੱਚ ਆਪਣੇ ਸ਼ਾਮਲ ਕਰਾਉਂਦੇ ਸਨ। ਉਹਦੇ ਨਾਲ ਸਾਡੇ ਗੁਰੂ ਸਾਹਿਬਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਫਿਰ ਇੱਕੋ ਮਨ ਬਣਿਆ। ਤੁਸਾਂ ਸੰਗਤ ਨੇ ਮੈਨੂੰ ਸ਼੍ਰੋਮਣੀ ਕਮੇਟੀ ਦਾ ਸੇਵਾਦਾਰ ਬਣਾ ਕੇ ਭੇਜਿਆ। 12-13 ਸਾਲ ਹੋ ਚੁੱਕੇ ਨੇ, ਪਰ ਅਸੀਂ ਉਦੋਂ ਤੋਂ ਪਿੰਡਾਂ ਦੇ ਵਿੱਚ ਅੱਜ ਗੁਰੂ ਘਰ ਵਿੱਚ ਵੱਖਰੀ ਗੱਲ ਹੈ ਕਿ ਪਹਿਲਾਂ ਇੱਥੇ ਇਹ ਜਿਹੜੀ ਗੁਰੂ ਦਾ ਪ੍ਰਚਾਰ ਹੋਣ ਵਾਸਤੇ, ਬੱਚਿਆਂ ਨੂੰ ਇਕੱਠਿਆਂ ਕਰਨ ਵਾਸਤੇ ਜਿਹੜਾ ਉਹ ਪ੍ਰੋਗਰਾਮ ਬਣਿਆ। ਵੈਸੇ ਸਾਡੀ ਟੀਮ ਬਹੁਤ ਵਧੀਆ ਹੈ।
ਗੁਰਭੇਜ ਸਿੰਘ ਹੋਰੀਂ, ਲਵਲਪ੍ਰੀਤ ਸਿੰਘ ਹੋਰੀਂ, ਇੱਥੇ ਸੀਤਲ ਸਿੰਘ ਹੋਰੀਂ, ਪੰਜਾਬ ਦੇ ਵੱਡੇ ਜਿਹੜੇ ਕਥਾਵਾਚਕ ਨੇ, ਵੱਡੇ ਕਵੀਸ਼ਰ ਨੇ ਸਾਡੇ ਕੋਲ ਸ਼੍ਰੋਮਣੀ ਕਮੇਟੀ। ਅਸੀਂ ਸਾਰਿਆਂ ਨੂੰ ਘੱਟੋ ਘੱਟ ਮੈਂ ਆਪਣੇ ਹਲਕੇ ਵਿੱਚ ਇਹ ਬੇਨਤੀ ਕਰਕੇ ਕਿ ਘਰ ਘਰ ਜਾ ਕੇ ਧਰਮ ਦਾ ਪ੍ਰਚਾਰ ਕਰੋ। ਆਮ ਸ਼੍ਰੋਮਣੀ ਕਮੇਟੀ ਦੇ ਇੱਕ ਗੱਲ ਦੀ ਉੱਠਦੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਪ੍ਰਚਾਰ ਨਹੀਂ ਕਰਦੇ, ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਆ ਉਹ ਗੁਰਬਾਣੀ ਦੀਆਂ ਤੁਕਾਂ ਵਾਸਤੇ ਨਹੀਂ ਪਿੰਡਾਂ ਵਿੱਚ ਜਾਂਦੇ। ਪਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ 10-12 ਸਾਲ ਤੋਂ ਅਸੀਂ ਇਸ ਗੱਲ ਵਿੱਚ ਰੁੱਝੇ ਹੋਏ ਹਾਂ। ਤੁਹਾਥੋਂ ਖਿਮਾ ਚਾਹੁੰਦੇ ਹਾਂ ਕਿ ਤੁਸੀਂ ਪਹਿਲੀ ਵਾਰ ਤੁਹਾਡੇ ਕੈਂਪ ਲੱਗਾ ਤੇ ਪਰ ਜਿੰਨਾ ਲੇਟ ਲੱਗਾ, ਮੈਂ ਸਮਝੂ ਸਾਨੂੰ ਝਾੜ ਓਨਾ ਵਧੀਆ ਮਿਲਿਆ। ਗੁਰੂ ਮਹਾਰਾਜ ਨੇ ਬੜੀ ਰਹਿਮਤ ਕੀਤੀ, ਮਹਾਰਾਜ ਨੇ ਕਿਰਪਾ ਕੀਤੀ, 100 ਬੱਚੇ ਦੇ ਕਰੀਬ ਸਾਡੇ ਕੈਂਪਾਂ ਵਿੱਚ ਦਾਖਲ ਹੋ ਕੇ ਪ੍ਰਣ ਲੈ ਕੇ ਜਾਣਗੇ ਬੱਚੇ, ਬਹੁਤ ਸਾਰੇ ਅੰਮ੍ਰਿਤਧਾਰੀ ਹੋਣਗੇ। ਬੜੀ ਪ੍ਰਬੰਧਕ ਮੈਨੂੰ ਭਰਾ ਸਾਡੇ ਦੱਸ ਰਹੇ ਸੀ ਕਿ ਕਈਆਂ ਨੇ ਕਿਹਾ ਵੀ ਮੈਂ ਅੱਜ ਤੋਂ ਪੱਗ ਬੰਨ੍ਹਾਂਗਾ, ਕੇਸ ਰੱਖਾਂਗਾ। ਕਿੱਡੀ ਖੁਸ਼ੀ ਹੋਈ ਸਾਨੂੰ। ਦੋ ਦੋ ਚਾਰ ਬੱਚੇ ਜਦੋਂ ਏਦਾਂ ਸਾਰੇ ਜਦੋਂ ਪਾਠ ਗੁਰਬਾਣੀ ਪੜ੍ਹਨਗੇ, ਮਾਂ ਪਿਓ ਬੈਠ ਕੇ ਗੁਟਕਾ ਫੜ ਕੇ ਗੁਰਬਾਣੀ ਪੜ੍ਹਨਗੇ, ਬੱਚੇ ਲਾਗੇ ਪਾਠ ਕਰਨਗੇ, ਉਹ ਘਰ ਵਿੱਚ ਗੁਰੂ ਕਿਉਂ ਨਾ ਆਊ? ਗੁਰੂ ਮਹਾਰਾਜ ਦੀ ਕਿਰਪਾ ਕਿਉਂ ਨਾ ਹੋਊ ਜਿੱਥੇ ਬਾਣੀ ਦੀ ਪ੍ਰਵਾਹ ਚੱਲੇਗਾ? ਇਹ ਤੁਹਾਡੇ ਹੱਥ ਵਿੱਚ ਆ, ਖਾਸ ਕਰਕੇ ਬੀਬੀਆਂ ਦੇ, ਜਿਹੜੀਆਂ ਮਾਵਾਂ ਬੱਚਿਆਂ ਦੀਆਂ, ਤੁਸੀਂ ਦੂਸਰਾ ਗੁਰੂ ਜੇ, ਤੁਸੀਂ ਗੁਰੂ ਦਾ ਰੁਤਬਾ ਨਿਭਾ ਸਕਦੀਆਂ ਜੇ। ਇਹਨਾਂ ਨੂੰ ਬਿਠਾ ਕੇ ਹੁਣ ਇਹਨਾਂ ਨੂੰ ਕੱਚੀ ਮਿੱਟੀ ਆ, ਜਿੱਧਰ ਮਰਜ਼ੀ ਮੋੜ ਕੇ ਜੋ ਮਰਜ਼ੀ ਇਹਨਾਂ ਦਾ ਬਣਾ ਲਓ। ਮੈਂ ਸਮਝਣਾ ਧਰਮੀ ਬਣਾਓ। ਸਾਨੂੰ ਅਫਸੋਸ ਹੈ, ਸਮੇਂ ਦੀਆਂ ਸਰਕਾਰਾਂ ਕੋਈ ਵੀ ਹੋਣ, ਸਾਡਾ ਕੋਈ ਸਿਸਟਮ ਉਸ ਨਾਲ ਕੋਈ ਸੰਬੰਧ ਨਹੀਂ, ਪੋਲੀਟੀਕਲੀ ਉਸ ਗੱਲ ਨਾਲ ਕੋਈ ਸੰਬੰਧ ਨਹੀਂ, ਪਰ ਸਮੇਂ ਦੀਆਂ ਸਰਕਾਰਾਂ ਨੇ।